ਤੁਸੀਂ ਵਿੱਚ ਆਇਓ।
ਬਾਈ ਸਟਾਰਟ ਆ।
ਸਤਿਕਾਰਯੋਗ ਇਕਤਾਲੀ ਇਕਾਹਠ ਅਧਿਆਪਕ ਸਾਥੀਓ, ਅੱਜ ਆਪਣੀ ਮੀਟਿੰਗ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਪੰਜਾਬ ਭਵਨ ਵਿਖੇ ਹੋਈ ਆ, ਜਿਹਦੇ ਵਿੱਚ ਆਪਾਂ ਆਪਣੀਆਂ ਮੰਗਾਂ ਸੰਬੰਧੀ ਜਿਹੜੀ ਗੱਲਬਾਤ ਆ ਉਹ ਕੀਤੀ ਆ। ਤਾਂ ਸਭ ਤੋਂ ਪਹਿਲੀ ਮੰਗ ਸੀਗੀ ਸਾਥੀਓ ਆਪਣੀ ਕਿ ਇਕਤਾਲੀ ਇਕਾਹਠ ਮਾਸਟਰ ਕੇਡਰ ਅਧਿਆਪਕ ਦੀਆਂ ਬਦਲੀਆਂ ਸੰਬੰਧੀ। ਤਾਂ ਮੰਤਰੀ ਸਾਹਿਬ ਦਾ ਅੱਗੋਂ ਇਹ ਅ, ਸੀਗਾ ਆਨਸਰ ਕਿ ਇਸ ਸਾਲ ਅਸੀਂ ਬਦਲੀਆਂ ਤੁਹਾਡੀਆਂ ਨਹੀਂ ਕਰ ਸਕਦੇ, ਇੱਕ ਸਾਲ ਦਾ ਸਾਨੂੰ ਸਮਾਂ ਦਿਓ, ਅਗਲੇ ਸਾਲ ਤੋਂ ਅਸੀਂ ਤੁਹਾਡੀਆਂ ਬਦਲੀਆਂ ਜਿਹੜੀਆਂ ਉਹ ਜ਼ਰੂਰ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਇਹ ਗੱਲ ਰੱਖੀ ਕਿ ਸਾਡੀਆਂ ਫਿਰ ਜੇ ਬਦਲੀਆਂ ਨਹੀਂ ਹੋ ਸਕਦੀਆਂ ਤਾਂ ਘੱਟੋ ਘੱਟ ਸਾਨੂੰ ਮਿਊਚੁਅਲ ਟਰਾਂਸਫਰ ਦਾ ਜਿਹੜਾ ਮੌਕਾ ਉਹ ਦਿੱਤਾ ਜਾਵੇ, ਆਪਸੀ ਬਦਲੀ ਆ ਜਿਹੜੀ। ਤਾਂ ਉਸ ਸੰਬੰਧੀ ਮੰਤਰੀ ਸਾਹਿਬ ਨੇ ਹਾਂ ਪੱਖੀ ਹੁੰਗਾਰਾ ਭਰਿਆ ਤੇ ਉਹਨਾਂ ਬਾਰੇ ਕਿਹਾ ਅ, ਮੰਤਰੀ ਸਾਹਿਬ ਨੇ ਕਿ ਹਾਂ, ਇਸ ਬਾਰੇ ਅਸੀਂ ਜਿਹੜਾ ਵਿਚਾਰ ਆ ਉਹ ਕਰਾਂਗੇ। ਦੂਜੀ ਆਪਣੀ ਮੰਗ ਸੀਗੀ ਕਿ ਨੌਂ ਮਈ ਦੀ ਤਨਖਾਹ ਸੰਬੰਧੀ ਨੌਂ ਮਈ ਦੀ ਤਨਖਾਹ ਸੰਬੰਧੀ ਮੰਤਰੀ ਸਾਹਿਬ ਦਾ ਜਵਾਬ ਸੀ ਕਿ ਜਿਹੜਾ ਫਾਈਨੈਂਸ ਡਿਪਾਰਟਮੈਂਟ ਹੈ ਉਹ ਇਸ ਦੀ ਅਪਰੂਵਲ ਨਹੀਂ ਦੇ ਰਿਹਾ, ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਨੌਂ ਮਈ ਦੀ ਤਨਖਾਹ ਮਿਲੇ, ਪਰ ਜਿਹੜਾ ਵਿੱਤ ਵਿਭਾਗ ਆ ਉਹ ਇਸ ਸੰਬੰਧੀ ਨਹੀਂ ਮੰਨ ਰਿਹਾ। ਤਾਂ ਉਸ ਸੰਬੰਧੀ ਸਾਥੀਓ ਆਪਾਂ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜੀ ਨਾਲ ਆਪਾਂ ਨੂੰ ਜਿਹੜੀ ਹੈਗੀ ਹੈਗੀ ਜ਼ਰੂਰਤ ਹੈ ਮੀਟਿੰਗ ਦੀ ਜਾਂ ਮਿਲਣ ਦੀ, ਉਹ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਅਗਲੀ ਆਪਣੀ ਮੰਗ ਸੀਗੀ ਦੋ ਸੌ ਬਵੰਜਾ ਜਿਹੜੇ ਅਧਿਆਪਕ ਸਾਥੀ ਆਪਣੇ ਬਾਹਰ ਹੋਏ ਸੀ ਭਰਤੀ ਤੋਂ, ਉਹਨਾਂ ਸੰਬੰਧੀ ਗੱਲਬਾਤ ਕੀਤੀ। ਤਾਂ ਮੰਤਰੀ ਸਾਹਿਬ ਦਾ ਅੱਗੋਂ ਇਹ ਕਹਿਣਾ ਸੀ ਕਿ ਇਹ ਮੇਰੇ ਪੂਰਾ ਧਿਆਨ ਦੇ ਵਿੱਚ ਹੈਗਾ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅ, ਬਹੁਤੇ ਜਿਹੜੇ ਅਧਿਆਪਕ ਸਾਥੀ ਇਹਨਾਂ ਦੇ ਵਿੱਚੋਂ ਲੱਗ ਵੀ ਚੁੱਕੇ ਨੇ ਤੇ ਜਿਹੜੇ ਰਹਿ ਗਏ ਅਸੀਂ ਉਸ ਸੰਬੰਧੀ ਜਿਹੜਾ ਵਿਚਾਰ ਆ ਉਹ ਕਰ ਰਹੇ ਹਾਂ, ਪਰ ਹਜੇ ਮੈਂ ਠੋਸ ਤੁਹਾਨੂੰ ਕੁਝ ਵੀ ਨਹੀਂ ਕਹਿ ਸਕਦਾ। ਅਗਲੀ ਜਿਹੜੀ ਆਪਣੀ ਮੰਗ ਸੀਗੀ ਇੱਕ ਸੌ ਅਠਾਹਠ ਡੀਪੀ ਅਧਿਆਪਕ ਸਾਥੀ ਜਿਹੜੇ ਸੀਗੇ, ਕਿਉਂਕਿ ਉਹਨਾਂ ਦਾ ਕੋਰਟ ਦੇ ਵਿੱਚ ਇਸ਼ੂ ਸੀਗਾ ਤੇ ਉਹ ਸਾਰੇ ਸੋਲਵ ਹੋ ਚੁੱਕੇ ਨੇ, ਤਾਂ ਉਸ ਸੰਬੰਧੀ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਛੇਤੀ ਹੀ ਵਿਭਾਗ ਨੂੰ ਦਿਸ਼ਾ ਨਿਰਦੇਸ਼ ਆ ਜਿਹੜੇ ਉਹ ਦਵਾਂਗਾ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੀ ਸਟੇਸ਼ਨ ਅਲੋਟਮੈਂਟ ਹੈ ਉਹ ਕਰਵਾ ਦਿੱਤੀ ਜਾਵੇ। ਤਾਂ ਸਾਥੀਓ, ਇਹ ਆਪਣੀਆਂ ਮੰਗਾਂ ਸੰਬੰਧੀ ਜਿਹੜੀ ਮੰਤਰੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਹੋਈ ਆ ਤੇ ਅੱਗੇ ਆਪਾਂ ਫਾਈਨੈਂਸ ਡਿਪਾਰਟਮੈਂਟ ਨਾਲ ਨੌਂ ਮਈ ਸੰਬੰਧੀ ਆਪਾਂ ਕੋਸ਼ਿਸ਼ ਕਰਾਂਗੇ ਕਿ ਵਿੱਤ ਵਿਭਾਗ ਨਾਲ ਆਪਾਂ ਸੰਪਰਕ ਕਰੀਏ। ਤੇ ਸਾਥੀ ਮੇਰੇ ਨਾਲ ਪ੍ਰਧਾਨ ਜੀ ਰਛਪਾਲ ਜੀ ਤੇ ਵਿੱਤ ਸਕੱਤਰ ਜਸਵਿੰਦਰ ਐਤਿਆਣਾ ਜੀ ਇਸ ਮੀਟਿੰਗ ਦੇ ਵਿੱਚ ਇਹਨਾਂ ਨੇ ਭਾਗ ਲਿਆ। ਬਹੁਤ ਬਹੁਤ ਧੰਨਵਾਦ ਸਾਥੀਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।